ਸਾਡੇ ਵਿੱਚ ਪੰਜਾਬ ਦੀ ਇੱਕ ਜਾਨੀ ਮਾਨੀ ਸ਼ਖਸੀਅਤ ਹੈ, ਜਿਨ੍ਹਾਂ ਨੇ ਆਪਣੇ ਕਰਮਾਂ ਦੇ ਰਾਹੀਂ, ਆਪਣੀ ਐਕਟਿੰਗ ਦੇ ਰਾਹੀਂ, ਆਪਣੀ ਆਵਾਜ਼ ਦੇ ਰਾਹੀਂ ਜਿਹੜਾ ਹੈ ਪੰਜਾਬ ਦੇ ਅੰਦਰ ਇੱਕ ਵੱਖਰਾ ਮੁਕਾਮ ਹਾਸਲ ਕੀਤਾ ਹੈ ਔਰ ਪੰਜਾਬ ਦੇ ਇੱਕ ਬ੍ਰਾਂਡ ਐਂਬੈਸਡਰ ਬਣ ਕੇ ਵਰਲਡ ਓਵਰ ਘੁੰਮ ਕੇ ਜਿਹੜਾ ਹੈ ਪੰਜਾਬ ਦਾ ਰਿਪਰੈਜ਼ੈਂਟੇਸ਼ਨ, ਪ੍ਰਤੀਨਿਧਿਤਵ ਕਰਦੇ ਨੇ। ਸਾਡੇ ਲਈ ਹੋਰ ਵੀ ਮਾਣ ਦੀ ਗੱਲ ਹੈ ਕਿ ਆਪ ਜੀ ਨੇ ਕੁਝ ਸਾਲ ਪਹਿਲੇ ਭਾਰਤੀ ਜਨਤਾ ਪਾਰਟੀ 'ਚ ਆ ਕੇ ਭਾਰਤੀ ਜਨਤਾ ਪਾਰਟੀ ਨੂੰ ਮਾਣ ਬਖਸ਼ਿਆ। ਅੱਜ ਸੂਬਾ ਸਾਡੇ ਕਨਵੀਨਰ ਨੇ ਕਲਚਰ ਸੈੱਲ ਦੇ ਔਰ ਅੱਜ ਆਪ ਜੀ ਨਾਲ ਕਿਸੇ ਇੱਕ ਮੁੱਦੇ ਦੇ ਉੱਪਰ ਗੱਲਬਾਤ ਕਰਨ ਲਈ ਆਏ ਨੇ, ਉਚੇਚੇ ਤੌਰ ਤੇ ਆਏ ਨੇ, ਤੇ ਮੈਂ ਹੌਬੀ ਧਾਲੀਵਾਲ ਜੀ ਬੇਨਤੀ ਕਰਾਂਗਾ ਕਿ ਆਪ ਜੀ ਨਾਲ ਆਪਣੀ ਮਨ ਦੀ ਗੱਲ ਸ਼ੇਅਰ ਕਰਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ। ਬਹੁਤ ਮਾਣ ਅੱਜ ਦੀ ਪ੍ਰੈਸ ਮਿਲਣੀ ਤੇ ਹਰ ਇੱਕ ਚੈਨਲ ਨੂੰ, ਹਰ ਇੱਕ ਪ੍ਰੈਸ ਰਿਪੋਰਟਰ ਨੂੰ ਜੀ ਆਇਆਂ, ਜੀਓ ਆਇਆਂ। ਬਹੁਤ ਦਿਨਾਂ ਤੋਂ ਮੁੱਦਾ ਸੀ ਔਰ ਸਵਾਲ ਸੀ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ 3 ਨੂੰ ਲੈ ਕੇ। ਦਿਲਜੀਤ ਦੋਸਾਂਝ ਪੰਜਾਬੀ ਗੱਭਰੂ ਹੈ ਔਰ ਮੇਰੇ ਲਫ਼ਜ਼ ਜਿੰਨੇ ਵੀ ਅੱਜ ਹੋਣਗੇ, ਉਹ ਭਾਰਤੀ ਜਨਤਾ ਪਾਰਟੀ ਦੇ ਇੱਕ ਵਰਕਰ ਦੇ ਤੌਰ ਤੇ ਹੋਣਗੇ। ਸਭ ਤੋਂ ਪਹਿਲਾਂ ਬੜਾ ਨਿਸ਼ੰਗ ਮੈਂ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਇਸ ਵਕਤ ਦਿਲਜੀਤ ਦੋਸਾਂਝ ਦਾ ਸਮਰਥਨ ਕਰਦੀ ਹੈ। ਇਹ ਫਿਲਮ ਬੈਨ ਨਹੀਂ ਹੋਣੀ ਚਾਹੀਦੀ। ਦਿਲਜੀਤ ਦੋਸਾਂਝ ਨੂੰ ਟਰੋਲ ਨਹੀਂ ਕਰਨਾ ਚਾਹੀਦਾ, ਉਹਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ। ਉਹਦਾ ਕਾਰਨ ਇਹ ਹੈ ਕਿ ਮੈਂ ਭਾਰਤੀ ਹਾਂ, ਮੇਰੇ ਅੰਦਰ ਜਜ਼ਬਾ ਹੈ ਕਿ ਮੇਰਾ ਭਾਰਤ ਮਹਾਨ ਹੈ, ਮਹਾਨ ਸੀ, ਮਹਾਨ ਹੀ ਰਹੇ। ਔਰ ਜੇ ਸਾਡਾ ਕੋਈ ਦੁਸ਼ਮਣ ਸਿਰ ਚੁੱਕਦਾ ਤਾਂ ਸਾਡੇ 'ਚ ਹਿੰਮਤ ਹੋਣੀ ਚਾਹੀਦੀ ਹੈ ਕਿ ਅਸੀਂ ਉਹਦਾ ਸਿਰ ਨੀਵਾਂ ਕਰੀਏ, ਸਿਰ ਕੁਚਲ ਦਈਏ ਲੋੜ ਪੈਣ ਤੇ। ਸਾਡੇ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਸੰਬੰਧ ਸੁਖਾਵੇਂ ਸੀ ਜਾਂ ਨਹੀਂ, ਪਰ ਪਹਿਲਗਾਮ ਦੇ ਘਟਨਾ ਤੋਂ ਬਾਅਦ ਅੱਜ ਤੱਕ ਸਾਡੇ ਸੁਖਾਵੇਂ ਨਹੀਂ ਹਨ ਸੰਬੰਧ ਉਹਨਾਂ ਨਾਲ। ਫਿਲਮ ਦੀ ਮੈਂ ਥੋੜੀ ਜਿਹੀ ਬਰੀਫਿੰਗ ਕਰ ਦਿਆਂ ਕਿ ਫਿਲਮ ਇਸ ਲੈਵਲ ਦੀ, ਜਿੱਥੇ ਦਿਲਜੀਤ ਦੋਸਾਂਝ ਫਿਲਮ ਦਾ ਹੀਰੋ ਹੋਵੇ, ਉੱਥੇ ਇਹ ਫਿਲਮ ਸ਼ੂਟ ਹੋਣ ਤੋਂ ਤਕਰੀਬਨ 7 ਤੋਂ 8 ਮਹੀਨੇ ਪਹਿਲਾਂ ਗੱਲਾਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਇੱਕ ਪ੍ਰੋਡਕਸ਼ਨ ਹਾਊਸ ਹੈ, ਜਿਹੜਾ ਕਿ ਇਹਦੇ 'ਚ ਵਾਈਟ ਹਿੱਲ ਹੈ। ਵਾਈਟ ਹਿੱਲ ਪ੍ਰੋਡਕਸ਼ਨ ਹਾਊਸ ਇੱਕ ਸਟੋਰੀ ਨੂੰ ਲੱਭਦਾ ਔਰ ਉਹਨੇ ਸਟੋਰੀ ਹੀ ਲੱਭੀ ਹੋਏਗੀ। ਔਰ ਦਿਲਜੀਤ ਦੋਸਾਂਝ ਦਾ ਪਹਿਲਾਂ ਇਹ ਟਾਈਟਲ ਸਰਦਾਰ ਜੀ, ਸਰਦਾਰ ਜੀ 2 ਸੀਕੁਅਲ ਦੋਵੇਂ ਸੁਪਰ ਹਿੱਟ ਰਹੇ ਨੇ, ਲੋਕਾਂ ਨੇ ਬਹੁਤ ਪਸੰਦ ਕੀਤੇ। ਇਸ ਕਰਕੇ ਸਰਦਾਰ ਜੀ 3 ਬਣਾਉਣ ਦੀ ਉਹਨਾਂ ਦੇ ਮਨ 'ਚ ਆਈ ਹੋਏਗੀ। ਜੇ ਮੈਂ ਸਹੀ ਦੇ ਬਹੁਤ ਨੇੜੇ ਹੋਵਾਂ ਤਾਂ ਮੈਂ ਗੱਲ ਕਰੂੰਗਾ ਕਿ ਪਿਛਲੇ ਸਾਲ ਸਤੰਬਰ, ਜੁਲਾਈ, ਅਗਸਤ, ਸਤੰਬਰ ਦੀ ਗੱਲ ਹੋਏਗੀ, ਅੱਜ ਤੋਂ ਇੱਕ ਸਾਲ ਪਹਿਲਾਂ ਦੀ। ਦਿਲਜੀਤ ਦੋਸਾਂਝ ਨੂੰ ਉਹਨਾਂ ਨੇ ਪੈਸਿਆਂ 'ਚ, ਤਰੀਕਾਂ 'ਚ, ਜਗ੍ਹਾ ਦੇ ਵਿੱਚ ਮਨਾਇਆ ਹੋਏਗਾ, ਮਨਾਉਣ ਵਾਸਤੇ ਟਾਈਮ ਲਿਆ ਹੋਏਗਾ।
ਜਿਸ ਤਰੀਕੇ ਦੇ ਨਾਲ ਉਹਦੇ ਸ਼ੋਅ ਚੱਲਦੇ ਨੇ, ਜਿੰਨਾ ਉਹ ਬਿਜ਼ੀ ਆ, ਉਹਦੇ ਕੋਲੇ ਘੱਟੋ ਘੱਟ 7-8 ਮਹੀਨੇ ਉਹਨੇ ਟਾਈਮ ਦਿੱਤਾ ਹੋਵੇਗਾ ਕਿ ਅੱਜ ਤੋਂ 6 ਮਹੀਨੇ, 7 ਮਹੀਨੇ ਬਾਅਦ ਅਸੀਂ ਇਹ ਫਿਲਮ ਸ਼ੂਟ ਕਰਾਂਗੇ। ਪ੍ਰੋਡਿਊਸਰ ਫਿਰ ਇੱਕ ਡਾਇਰੈਕਟਰ ਨੂੰ ਚੁਣਦਾ, ਡਾਇਰੈਕਟਰ ਇੱਕ ਟੀਮ ਚੁਣਦਾ ਕਿ ਇਸ ਕਹਾਣੀ ਦੇ ਵਿੱਚ, ਫੋਰ ਐਗਜ਼ਾਮਪਲ ਜੇ ਮੈਂ ਆਪਦੀ ਗੱਲ ਕਰਾਂ ਕਿ ਇੱਕ ਇੱਦਾਂ ਦਾ ਬੰਦਾ ਚਾਹੀਦਾ, 60 ਸਾਲ ਉਮਰ ਹੋਵੇ ਤੇ ਇੱਦਾਂ ਦਾ ਸਰੀਰ ਹੋਵੇ। ਉਹਦੇ 'ਚ ਗੁੱਗੂ ਗਿੱਲ ਭਾਜੀ ਵੀ ਆ ਸਕਦੇ ਨੇ, ਯੋਗਰਾਜ ਭਾਜੀ ਵੀ ਆ ਸਕਦੇ ਨੇ, ਉਹਦੇ 'ਚ ਹੌਬੀ ਧਾਲੀਵਾਲ ਵੀ ਹੋ ਸਕਦਾ। ਜੇ ਤਿੰਨਾਂ ਦੀਆਂ ਡੇਟਸ ਨਹੀਂ ਤਾਂ ਹੋਰ ਪੰਜਾਬੀ ਫਿਲਮ ਇੰਡਸਟਰੀ ਦੇ ਆਰਟਿਸਟ ਨੇ, ਸੋ ਉੱਦਾਂ ਹੋ ਸਕਦਾ। ਜਸਟ ਇੱਕ ਐਕਟਰ ਤੋਂ ਇਹ ਪੁੱਛਿਆ ਜਾ ਸਕਦਾ ਵੀ ਆਹ ਤਿੰਨ ਚਾਰ ਬੰਦੇ ਹੈਗੇ ਨੇ, ਇਹਨਾਂ ਚੋਂ ਕਿਹਨੂੰ ਲੈ ਲਈਏ, ਆਹ ਲੈ ਲਓ। ਫਿਰ ਉਹਦੇ ਨਾਲ ਬਜਟ, ਫਿਰ ਉਹਦੀਆਂ ਡੇਟਸ, ਉਹਦੇ ਟੈਂਡਰਮਸ, ਸਾਰਾ ਕੁਝ ਡਿਸਕਸ ਹੋਣ ਤੋਂ ਬਾਅਦ ਇੱਕ ਆਰਟਿਸਟ ਫਾਈਨਲ ਹੁੰਦਾ। ਤੇ ਜਿੱਥੇ ਤੱਕ ਹੈ ਹਾਨੀਆ ਸ਼ੇਖ ਦੀ ਗੱਲ, ਉਹਦੇ ਚ ਦਿਲਜੀਤ ਦੋਸਾਂਝ ਨੇ ਇਹ ਕਿਹਾ ਹੋਊਗਾ ਜਾਂ ਕਿਹਾ ਸੀ ਕਿ ਮੈਂ ਇਸ ਕੁੜੀ ਤੋਂ ਬਿਨਾਂ ਫਿਲਮ ਨਹੀਂ ਕਰੂੰਗਾ, ਐਸਾ ਨਹੀਂ ਹੈ। ਦਿਲਜੀਤ ਦੋਸਾਂਝ ਨੇ ਉਹਨੂੰ ਕਾਸਟ ਨਹੀਂ ਕੀਤਾ, ਪ੍ਰੋਡਿਊਸਰ ਨੇ ਕੀਤਾ, ਡਾਇਰੈਕਟਰ ਨੇ ਕਰ ਸਕਦਾ। ਯੈਸ, ਦਿਲਜੀਤ ਦੋਸਾਂਝ ਇਹ ਹੋ ਸਕਦਾ ਕਿ ਸੱਤ ਕੁੜੀਆਂ ਸ਼ਾਰਟ ਲਿਸਟ ਕੀਤੀਆਂ, ਉਹਦੇ ਚੋਂ ਕਹਿ ਸਕਦਾ ਇਹ ਵੀ ਕੁੜੀ ਲੈ ਲਓ, ਨੀਰੂ ਬਾਜਵਾ ਤਾਂ ਹੈ, ਚਲੋ ਆਹ ਵੀ ਕੁੜੀ ਚੰਗੀ ਲੱਗਦੀ ਹੈ, ਇਹਦੇ ਚੰਗੇ ਸ਼ੋਅ ਚੱਲਦੇ ਨੇ। ਫਿਲਮ ਆਈ, ਸਾਡੇ ਹਾਲਾਤ ਆਪਸ 'ਚ ਸੁਖਾਵੇਂ ਨਹੀਂ ਰਹੇ। ਉਹਨਾਂ ਨੇ ਇੰਡੀਆ ਦੀ ਗੱਲ ਹੀ ਨਹੀਂ ਕੀਤੀ ਰਿਲੀਜ਼ ਕਰਨ ਦੀ, ਪਰ ਵਰਲਡ ਵਾਈਡ ਰਿਲੀਜ਼ ਕੀਤੀ। ਪੰਜਾਬੀ ਫਿਲਮ ਨੂੰ ਰਿਲੀਜ਼ ਕਰਨ ਵਾਸਤੇ ਇੱਕ ਸਿੱਧੀ ਜਿਹੀ ਗੱਲ ਹੈ ਕਿ ਜਿੰਨੇ ਪੈਸਿਆਂ ਦਾ ਬਿਜ਼ਨਸ ਪੰਜਾਬ 'ਚ, ਇੰਡੀਆ 'ਚ ਹੁੰਦਾ, ਉਨਾ ਹੀ ਵਰਲਡ ਵਾਈਡ ਹੁੰਦਾ। ਉਹਨਾਂ ਦੀ ਇੱਕ ਰਿਪੋਰਟ ਆਈ ਹੈ ਕਿ 7 ਕਰੋੜ 48 ਲੱਖ ਰੁਪਏ ਦੀ ਓਪਨਿੰਗ ਲੱਗੀ ਹੈ ਕੱਲ ਫਰਾਈਡੇ, 7 ਕਰੋੜ 48 ਲੱਖ। ਮੀਨਸ ਜੇ ਇੰਡੀਆ 'ਚ ਵੀ ਸ਼ੂਟ ਰਿਲੀਜ਼ ਹੋਈ ਹੁੰਦੀ ਤਾਂ ਉਹ 15 ਕਰੋੜ ਦਾ ਬਿਜ਼ਨਸ ਕਰਦੀ, ਅੱਧਾ ਤਾਂ ਬਿਜ਼ਨਸ ਉਹਨਾਂ ਦਾ ਗਿਆ। ਤੇ ਕੱਲਾ ਦਿਲਜੀਤ ਕਿਉਂ? ਜੇ ਅਸੀਂ ਬੈਨ ਕਰਨਾ, ਸਾਡੇ ਇੱਕ ਫੈਡਰੇਸ਼ਨ ਹੈ ਬੰਬੇ ਤੋਂ, ਉਹਨਾਂ ਨੇ ਕਿਹਾ ਹੈ ਕਿ ਅਸੀਂ ਇਹਦੇ ਵਾਸਤੇ Federation of Western India Cine Employees, ਕਿ ਦਿਲਜੀਤ ਨੂੰ ਬੈਨ ਕਰੋ, ਦਿਲਜੀਤ ਦਾ ਪਾਸਪੋਰਟ ਕੱਢੋ। ਪ੍ਰੋਡਿਊਸਰ ਦਾ ਕਿਉਂ ਨਹੀਂ? ਡਾਇਰੈਕਟਰ ਦਾ ਕਿਉਂ ਨਹੀਂ? ਬਾਕੀ ਸਾਰੇ ਆਰਟਿਸਟ ਕਿਉਂ ਨਹੀਂ? ਜਿਹੜੀ ਫਿਲਮ ਦੀ ਸ਼ੂਟ ਕੀਤੀ ਉਹਨਾਂ ਦਾ ਕਿਉਂ ਨਹੀਂ? ਮੇਰਾ ਕਿਉਂ ਨਹੀਂ? ਕਿਉਂਕਿ ਮੈਂ ਅਤਾਉੱਲਾ ਖਾਨ ਸਾਹਿਬ ਨੂੰ ਸੁਣਦਾ। ਤੁਸੀਂ ਕਿਉਂ ਨਹੀਂ? ਕਿਉਂਕਿ ਤੁਹਾਡੇ ਜਿਹੜਾ ਟੀਵੀ ਪਿਆ, ਟੀਵੀ ਦੇ ਉੱਤੇ ਜਦੋਂ ਤੁਸੀਂ YouTube ਲਾਉਂਦੇ ਹੋ, ਉਸ YouTube ਦੇ ਵਿੱਚ ਅੱਜ ਗਾਣੇ ਨੇ, ਰੇਸ਼ਮਾ ਜੀ ਨੂੰ ਤੁਸੀਂ ਸੁਣਦੇ ਹੋ, ਠੀਕ, ਹੋਰ ਸਿੰਗਰ ਨੇ ਪਾਕਿਸਤਾਨੀ, ਡਰਾਮੇ ਦੇਖਦੇ ਹੋ ਤੁਸੀਂ, ਫਿਲਮਾਂ ਦੇਖਦੇ ਹੋ, ਬਹੁਤ ਸਾਰੀਆਂ ਜੁਗਤਾਂ, ਬਹੁਤ ਸਾਰੇ ਡਰਾਮੇ, ਬਹੁਤ ਸਾਰੀਆਂ ਫਿਲਮਾਂ ਦੇ ਡਾਇਲਾਗਸ ਉਹ ਸਾਡੀਆਂ ਫਿਲਮਾਂ 'ਚ ਹੁਣ ਨੇ ਜਿਹੜੇ ਉਹਨਾਂ ਨੇ 25-25 ਸਾਲ ਪਹਿਲਾਂ ਬੋਲੇ ਹੋਏ ਨੇ, ਐਂਡ ਵਾਈਸ ਵਰਸਾ, ਜਿਹੜੇ ਸਾਡੀਆਂ ਫਿਲਮਾਂ ਦੇ ਉਹਨਾਂ ਫਿਲਮਾਂ ਨੂੰ ਜਿਹੜੇ ਟਾਈਟਲ ਅਸੀਂ ਬਣਾ ਕੇ ਫਿਲਮਾਂ ਬਣਾਈਆਂ ਨੇ, ਉਹਨਾਂ ਨੇ 30-30 ਸਾਲ ਪਹਿਲਾਂ ਫਿਲਮਾਂ ਉਹ ਟਾਈਟਲ ਸੇਮ ਰਿਲੀਜ਼ ਕੀਤੇ ਹੋਏ ਨੇ, ਉਹ ਵੀ ਬੈਨ ਹੋਣੇ ਚਾਹੀਦੇ ਨੇ। ਜਿਹੜੇ ਗੀਤ ਬੈਨ ਹੋਣੇ ਚਾਹੀਦੇ ਨੇ। ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਅਫਸੋਸ ਹੁੰਦਾ, ਫਿਰ ਤਾਂ ਪੰਜਾਬੀ ਬੋਲੀ ਬੈਨ ਹੋਣੀ ਚਾਹੀਦੀ ਹੈ।
ਜੇ ਬੈਨ ਹੀ ਕਰਨਾ, ਕਿਉਂਕਿ ਉਹ ਵੀ ਪੰਜਾਬੀ ਬੋਲਦੇ ਨੇ। ਰੋਟੀ ਬੈਨ ਹੋਣੀ ਚਾਹੀਦੀ ਹੈ, ਕਿਉਂਕਿ ਉਹ ਵੀ ਕਣਕ ਦੀ ਤੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾਂਦੇ ਨੇ ਸਾਡੇ, ਉਹ ਵੀ ਬੈਨ ਕਰੋ। ਸਾਡੇ ਬਹੁਤ ਸਾਰੇ ਲੋਕ ਨੇ ਜਿਹੜੇ ਉਧਰ ਜਾ ਕੇ ਕੰਟੈਂਟ ਬਣਾ ਕੇ ਲਿਆਏ ਨੇ, ਉਧਰ ਜਾ ਕੇ ਪੰਜਾਬੀ ਫਿਲਮਾਂ ਸ਼ੂਟ ਕਰਕੇ ਲੈ ਕੇ ਆਏ ਨੇ, ਉਹ ਵੀ ਬੈਨ ਕਰੋ। ਵਰਲਡ ਪੰਜਾਬੀ ਕਾਨਫਰੰਸ ਦੋ ਦੋ ਹੋ ਰਹੀਆਂ ਨੇ ਹਰ ਸਾਲ ਲਾਹੌਰ ਦੇ ਵਿੱਚ, ਉਹ ਵੀ ਬੈਨ ਕਰੋ ਜਿਹੜੇ ਗਏ ਨੇ ਹੁਣ ਤੱਕ। ਮੈਨੂੰ ਵੀ ਬੈਨ ਕਰੋ, ਮੈਂ ਵੀ ਜਿਹੜਾ ਨਰਿੰਦਰ ਮੋਦੀ ਸਾਹਿਬ ਨੇ ਲਾਂਘਾ ਖੋਲ੍ਹਿਆ ਕਰਤਾਰਪੁਰ ਸਾਹਿਬ ਦਾ, ਮੈਂ ਵੀ ਕਰਤਾਰਪੁਰ ਸਾਹਿਬ ਮੱਥਾ ਟੇਕ ਕੇ ਆਇਆ। ਹੈ ਤਾਂ ਉਹ ਪਾਕਿਸਤਾਨ ਦੀ ਧਰਤੀ, ਮੈਨੂੰ ਵੀ ਬੈਨ ਕਰੋ ਨਾ। ਨਹੀਂ ਹੋਣਾ ਚਾਹੀਦਾ, ਗਲਤ ਹੈ। ਭਾਰਤੀ ਜਨਤਾ ਪਾਰਟੀ ਸਮਰਥਨ ਕਰਦੀ ਹੈ ਦਿਲਜੀਤ ਦੋਸਾਂਝ ਦਾ। ਸਾਡੇ ਅੱਜ ਹਾਲਾਤ ਸੁਖਾਵੇਂ ਨਹੀਂ ਤੇ ਉਹਨੇ ਮੰਨਿਆ, ਪ੍ਰੋਡਕਸ਼ਨ ਹਾਊਸ ਨੇ ਵੀ, ਸਾਰੀ ਟੀਮ ਨੇ ਵੀ, ਕਿ ਹਾਂ, ਸਾਡੇ ਹਾਲਾਤ ਸੁਖਾਵੇਂ ਨਹੀਂ, ਅਸੀਂ ਇਹਨੂੰ ਇੰਡੀਆ 'ਚ ਰਿਲੀਜ਼ ਨਹੀਂ ਕਰਾਂਗੇ। ਉਹ ਲਾਸ ਉਹਨਾਂ ਨੇ ਸਹਿ ਲਿਆ ਪਹਿਲਾਂ ਹੀ, ਪਰ ਤੁਸੀਂ ਦਿਲਜੀਤ ਦੋਸਾਂਝ ਨੂੰ ਇਸ ਤਰੀਕੇ ਤੱਕ ਇੰਨੇ ਵੱਡੇ ਹੰਗਾਮੇ ਕਰਕੇ ਉਹਨੂੰ ਬੈਨ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹਦਾ ਪਾਸਪੋਰਟ ਕੈਂਸਲ ਕਰ ਦਿਓ, ਉਹਨੂੰ ਬਾਰਡਰ ਫਿਲਮ ਚੋਂ ਕੱਢ ਦਿਓ, ਉਹਦਾ ਕਰੀਅਰ ਤਬਾਹ ਕਰ ਦਿਓ। ਇਹ ਸਾਡੇ ਭਾਰਤੀਆਂ ਦਾ ਕਿਰਦਾਰ ਨਹੀਂ ਸੀ, ਨਾ ਹੀ ਹੈ, ਨਾ ਹੀ ਹੋਵੇ। ਮੇਰੀ ਅਰਦਾਸ ਵੀ ਇਹੀ ਹੈ ਕਿ ਰੱਬ ਕਿਰਪਾ ਕਰੇ, ਇਦਾਂ ਦੇ ਕਿਰਦਾਰ, ਇਦਾਂ ਦੀ ਸੋਚ ਸਾਡੇ ਭਾਰਤੀਆਂ ਦੇ ਦਿਮਾਗ 'ਚ ਨਾ ਆਵੇ। ਸੋ ਰਲ ਕੇ ਚੱਲੀਏ। ਤੁਹਾਡੇ ਸਾਰਿਆਂ ਰਾਹੀਂ, ਸਾਰਿਆਂ ਦੇ ਮਾਧਿਅਮ ਰਾਹੀਂ ਮੈਂ ਦਿਲਜੀਤ ਦੋਸਾਂਝ ਨੂੰ ਇਹ ਬਹੁਤ ਪਿਆਰ ਨਾਲ ਸੁਨੇਹਾ ਦਿੰਦਾ ਕਿ ਦਿਲਜੀਤ ਦੋਸਾਂਝ, ਤੂੰ ਮੇਰੇ ਪੁੱਤਰਾਂ ਵਰਗਾ ਛੋਟਾ ਭਰਾ ਆ, ਬਹੁਤ ਸਾਰਾ ਸਤਿਕਾਰ ਤੈਨੂੰ। ਤੂੰ ਪੰਜਾਬੀ ਮਾਂ ਬੋਲੀ ਦੀ ਬਹੁਤ ਸੇਵਾ ਕੀਤੀ ਹੈ। ਮਾਣ ਨਾਲ ਸਿਰ ਉੱਚਾ ਹੁੰਦਾ ਜਦੋਂ ਤੂੰ ਬਹੁਤ ਵੱਡੀ ਇੰਟਰਨੈਸ਼ਨਲ ਸਟੇਜ ਤੇ ਇੱਕ ਗੱਲ ਕਹਿਣਾ ਕਿ ਪੰਜਾਬੀ ਆ ਗਏ ਓਏ। ਤੂੰ ਚਾਹੇ ਰੋਡਾ ਹੋਇਆ ਕਿਸੇ ਫਿਲਮ ਦੇ ਵਿੱਚ, ਪਰ ਵਿੱਗ ਪਾ ਕੇ ਹੋਇਆ, ਵਾਲ ਨਹੀਂ ਕਟਾਏ, ਦਸਤਾਰ ਬੰਨ੍ਹ ਕੇ ਜਿੱਥੇ ਵੀ ਜਾਣਾ ਤੇ ਮੇਰਾ ਪੰਜਾਬੀ ਹੋਣ ਦੇ ਨਾਤੇ ਸਿਰ ਉੱਚਾ ਹੁੰਦਾ ਹੈ। ਤੇ ਉਦੋਂ ਤਾਂ ਫਖਰ ਨਾਲ ਹੋਰ ਰੂਹ ਖਿੜ ਜਾਂਦੀ ਹੈ ਜਦੋਂ ਤੂੰ ਇਹੋ ਜਿਹੀ ਇੰਟਰਨੈਸ਼ਨਲ ਸਟੇਜ ਦੇ ਉੱਪਰ ਤਿਰੰਗਾ ਲੈ ਕੇ ਜਾਂਦਾ। ਭਾਰਤੀ ਹੋਣ ਤੇ ਤੈਨੂੰ ਮਾਣ ਤੇ ਸਾਡਾ ਮਾਣ ਵਧਾਉਣਾ। ਜਿਉਂਦਾ ਰਹਿ ਪੁੱਤਰਾ, ਜਿੱਥੇ ਵੀ ਦੁਨੀਆ 'ਚ ਹੈ, ਤਰੱਕੀਆਂ ਹੋਵੇ ਤੇਰੀਆਂ। ਭਾਰਤੀ ਜਨਤਾ ਪਾਰਟੀ ਤੇਰੇ ਨਾਲ ਹੈ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।